ਚੱਲ ਕਰ ਭਗਵੰਤ ਸਿੰਘ। ਪ੍ਰਧਾਨ ਜੀ, ਅੱਜ ਪੰਜਾਬ ਬੰਦ ਤਹਿਤ ਅੱਜ ਮਾਨਸਾ ਦੇ ਵਿੱਚ ਰੇਲਾਂ ਰੋਕੀਆਂ ਗਈਆਂ, ਕੀ ਕਹਿਣਾ ਚਾਹੋ?
ਦੇਖੋ, ਜੇ ਅਸੀਂ ਗੱਲ ਕਰ ਲਈਏ, ਦੋ ਫੋਰਮਾਂ ਦੇ ਵੱਲੋਂ ਜਿਹੜਾ ਇਹ ਸੰਘਰਸ਼ ਵਿੱਢਿਆ ਗਿਆ ਹੈਗਾ ਕਰਜ਼ਾ ਮੁਕਤੀ ਲਈ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਐਨ ਐਸ ਪੀ ਦੇ ਲਈ, ਜਿੰਨੇ ਕਿਸਾਨਾਂ ਦੇ ਉੱਤੇ ਪਰਚੇ ਪਾਏ ਹੋਏ ਨੇ ਪਿਛਲੇ ਅੰਦੋਲਨ ਦੇ ਦੌਰਾਨ, ਉਹ ਰੱਦ ਕਰਵਾਉਣ ਦੇ ਲਈ, ਇਹ ਕਈ ਮੰਗਾਂ ਨਾਲ ਲਾ ਕੇ ਅੰਦੋਲਨ ਵਿੱਢਿਆ ਗਿਆ ਹੈਗਾ। ਅੰਦੋਲਨ ਨੂੰ ਚੱਲਦੇ ਚੱਲਦੇ ਨੂੰ ਅੱਜ ਦਸ ਮਹੀਨਿਆਂ ਤੋਂ ਉੱਪਰ ਹੋ ਚੱਲਿਆ, ਸਰਕਾਰ ਨੇ ਹਾਲ ਤੱਕ ਸਾਡੀ ਗੱਲ ਨਹੀਂ ਸੁਣੀ ਹੈਗੀ। ਕਿਤੇ ਅੱਥਰੂ ਗੈਸ ਦੇ ਗੋਲੇ ਸੁੱਟਦੇ ਆ, ਕਿਤੇ ਸਿੱਧੀਆਂ ਸ਼ੁਭਕਰਨ ਵਰਗਿਆਂ ਦੇ ਸਾਡੇ ਜਿਹੜੇ ਨੌਜਵਾਨ ਸ਼ਹੀਦ ਹੋਏ ਨੇ, ਸਿੱਧੀਆਂ ਗੋਲੀਆਂ ਮਾਰੀਆਂ ਜਾਂਦੀਆਂ ਨੇਗੀਆਂ। ਉਹ ਸਥਿਤੀਆਂ ਨੂੰ ਸਮਝਦੇ ਸਮਝਦੇ ਅੱਜ ਇੱਥੋਂ ਤੱਕ ਆ ਗਏ ਅਸੀਂ, ਜੇਕੋ ਸਾਡੇ ਸਿਰੇ ਦੇ ਆਗੂ, ਚੋਟੀ ਦੇ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇਗੇ ਸਾਡੀਆਂ ਮੰਗਾਂ ਮਨਾਉਣ ਦੀ ਖਾਤਰ, ਐਨ ਐਸ ਪੀ ਲੈਣ ਦੀ ਖਾਤਰ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਜਿਣਸਾਂ ਦੇ ਭਾਅ ਤੈਅ ਕਰਾਉਣ ਦੀ ਖਾਤਰ। ਪਰ ਹਾਲ ਤੱਕ ਸਰਕਾਰ ਨੇ ਗੱਲ ਨਹੀਂ ਸੁਣੀ। ਤਾਂ ਜਦੋਂ ਨਹੀਂ ਗੱਲ ਸੁਣੀ ਤਾਂ ਉਦੋਂ ਬਾਅਦ ਦੇ ਵਿੱਚ ਦੋਨਾਂ ਫੋਰਮਾਂ ਦੇ ਵੱਲੋਂ ਇਹ ਸਾਂਝਾ ਮੋਰਚਾ ਵਿੱਢ ਕੇ ਪੰਜਾਬ ਬੰਦ ਦਾ ਸੱਦਾ ਦਿੱਤਾ ਅੱਜ ਦਾ। ਅੱਜ ਅਸੀਂ ਪੰਜਾਬ ਬੰਦ ਦਾ ਸੱਦਾ ਜਿਹੜਾ ਮਾਨਸਾ ਜ਼ਿਲ੍ਹੇ ਦੇ ਵਿੱਚ, ਜੇ ਤੁਹਾਨੂੰ ਦੱਸ ਦਈਏ, ਅਸੀਂ ਪੰਜ ਥਾਵਾਂ ਦੇ ਉੱਤੇ ਕਰਨ ਜਾ ਰਹੇ ਹਾਂ। ਮਾਨਸਾ ਮਾਨਸਾ ਦੇ ਵਿੱਚ ਮਾਨਸਾ ਬਲਾਕ, ਝੁਨੀਰ ਬਲਾਕ ਕਰ ਰਹੀ ਹੈ ਕਿ ਜੌੜਕੀਆਂ ਦੇ ਵਿੱਚ, ਇੱਧਰੋਂ ਸਰਦੂਲਗੜ੍ਹ ਵਾਲੇ ਕਰ ਰਹੇ ਨੇ ਝੁਨੀਰ ਦੇ ਵਿੱਚ, ਅਤੇ ਦੂਜੇ ਭੀਖੀ ਵਾਲੇ ਭੀਖੀ, ਬੁਢਲਾਡੇ ਵਾਲੇ ਬੁਢਲਾਡੇ ਕਰ ਰਹੇ ਨੇਗੇ। ਅਸੀਂ ਪੰਜ ਥਾਵਾਂ ਦੇ ਉੱਤੇ ਜਿਹੜਾ ਕਿਤੇ ਸੜਕਾਂ ਦੀ ਆਵਾਜਾਈ ਬੰਦ ਹੈ, ਮਾਨਸਾ ਦੇ ਵਿੱਚ ਟ੍ਰੇਨਾਂ ਦੀ ਆਵਾਜਾਈ ਬੰਦ ਕਰੀ ਵੀ ਹੈ। ਅਸੀਂ ਸਰਕਾਰ ਨੂੰ ਦੱਸਣ ਦੀ ਖਾਤਰ, ਆਪਦਾ ਰੋਸ ਦਿਖਾਉਣ ਦੀ ਖਾਤਰ ਵੀ ਸਾਡਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਬੈਠਾ ਮਰਨ ਵਰਤ ਤੇ, ਉਹ ਕਾਹਦੇ ਲਈ ਬੈਠਾ, ਕਿੱਡੀਆਂ ਕੁ ਗੱਲਾਂ ਨੇ, ਕਿੰਨੀਆਂ ਕੁ ਇਹ ਬਾਹਲੀ ਵੱਡੀ ਗੱਲ ਨਹੀਂ ਹੈਗੀ ਜੇ ਸਰਕਾਰ ਨੂੰ ਅਸੀਂ ਸਮਝ ਲਈਏ, ਸੋਚ ਲਈਏ। ਆਟੇ 'ਚ ਨੂਨ ਵਾਲੀ ਗੱਲ ਤਾਂ ਕਰਜ਼ਾ ਕਿਸਾਨਾਂ ਦੇ ਸਿਰ, ਮਜ਼ਦੂਰਾਂ ਦੇ ਸਿਰ, ਜੇ ਕਰਜ਼ੇ 'ਤੇ ਲਕੀਰ ਮਾਰਨ ਤੇ ਆਉਣ। ਐਨ ਐਸ ਪੀ ਲੈਣ ਦੀ ਖਾਤਰ ਉਹਦੇ 'ਚ ਵੀ ਕੋਈ ਬਹੁਤੀ ਵੱਡੀ ਗੱਲ ਨਹੀਂ, ਪਹਿਲਾਂ ਕਿਹੜਾ ਸਰਕਾਰਾਂ ਐਨ ਐਸ ਪੀ ਦਿੰਦੀਆਂ ਨਹੀਂ ਸੀਗੀਆਂ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ ਜਿਣਸਾਂ ਦੇ ਭਾਅ ਤੈਅ ਕਰਨ ਦਾ ਉਹ ਵੀ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ ਇਹਨਾਂ ਨੂੰ, ਪਰ ਸਰਕਾਰਾਂ ਨੇ ਦੇਣਾ ਕੁਛ ਨਹੀਂ। ਇਹ ਕਹਿੰਦੇ ਨੇ ਇਕੱਲੇ ਇਕੱਲੇ ਹੋ ਕੇ ਤੁਸੀਂ ਬਸ ਐਸੇ ਲੋਟ 'ਤੇ ਕੁੱਟ ਖਾਈ ਚਲੋ, ਮਾਰਾਂ ਖਾਈ ਚਲੋ, ਮਰੀ ਚਲੋ, ਖਪੀ ਚਲੋ। ਤਾਂ ਜਿਹੜੀ ਅਸੀਂ ਜੇ ਕੱਲ੍ਹ ਦੀ ਗੱਲ ਕਰ ਲਈਏ, ਕੱਲ੍ਹ ਦੀ ਸਥਿਤੀ ਐਡੀ ਜ਼ਿਆਦਾ ਮਾੜੀ ਕਰੀ ਹੋਈ ਆ। ਸੁਪਰੀਮ ਕੋਰਟ ਨੇ ਜਿਹੜੇ ਸੰਦੇਸ਼ ਦਿੱਤੇ ਨੇਗੇ, ਉਹ ਬਣਦੇ ਤਾਂ ਐ ਸੀ ਵੀ ਸੈਂਟਰ ਸਰਕਾਰ ਨੂੰ ਕਹਿਣ ਦੇ ਵੀ ਇਹਨਾਂ ਦੀਆਂ ਮੰਗਾਂ ਮੰਨੋ, ਫੌਰੀ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤੋਂ ਦਾ ਖੁਲਵਾਓ, ਤਾਂ ਉਹਨਾਂ ਨੂੰ ਨਹੀਂ ਉੱਧਰਲੇ ਪਾਸੇ ਕਿਹਾ। ਪੰਜਾਬ ਸਰਕਾਰ ਨੂੰ ਝਾੜਾਂ ਮਾਰੀਆਂ, ਪੰਜਾਬ ਸਰਕਾਰ ਨੂੰ ਕਿਹਾ ਗਿਆ ਵੀ ਤੁਸੀਂ ਇਹਨਾਂ ਨੂੰ ਉਠਾਓ, ਇਹਨਾਂ ਨੂੰ ਉਠਾ ਕੇ ਕਿਵੇਂ ਮਰਜ਼ੀ ਉਠਾ ਕੇ ਲੈ ਕੇ ਆਓ। ਇਹਨਾਂ ਦੀ ਪੰਜਾਬ ਸਰਕਾਰ ਦੀ ਕੋਈ ਉੱਥੇ ਸੁਣਵਾਈ ਨਹੀਂ ਹੋਈ, ਤਾਂ ਸਮਕਾ ਦੀ ਝਾੜਾਂ ਸਾਡੀ ਪੰਜਾਬ ਸਰਕਾਰ ਨੂੰ ਵੱਜੀਆਂ ਨੇਗੀਆਂ। ਅਸੀਂ ਕਹਿੰਦੇ ਹਾਂ ਵੀ ਇਹ ਜਿਹੜਾ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਹੈ, ਇਹ ਸੈਂਟਰ ਸਰਕਾਰ ਨੂੰ ਤਾੜਨ, ਸੈਂਟਰ ਸਰਕਾਰ ਨੂੰ ਕਹਿਣ ਵੀ ਕੋਈ ਬਾਹਲੀ ਵੱਡੀ ਗੱਲ ਨਹੀਂ, ਇਹ ਮੰਗਾਂ ਮੰਨੋ ਇਹਨਾਂ ਦੀਆਂ। ਤਾਂ ਸਰਦਾਰ ਜਗਜੀਤ ਸਿੰਘ ਦੀ ਜੇ ਇੰਨੀ ਜਾਨ ਦਾ ਫਿਕਰ ਹੈ ਤਾਂ ਫਿਰ ਉਹਨੂੰ ਜੇ ਬਚਾਉਣਾ ਤਾਂ ਆਹ ਮੰਗਾਂ ਮੰਨਣ, ਉਹ ਦੂਰਾ ਕੋਈ ਰਸਤਾ ਨਹੀਂ ਹੈਗਾ। ਜਿਹੜਾ ਕਹਿੰਦੇ ਨੇ ਵੀ ਇੱਥੋਂ ਚੱਕ ਕੇ ਲੈ ਕੇ ਜਾਓ, ਉਹਨੂੰ ਡਾਕਟਰੀ ਸਹੂਲਤਾਂ ਦਿਵਾਓ, ਤਾਂ ਉੱਥੇ ਮੇਰੇ ਹਿਸਾਬ ਦੇ ਮੁਤਾਬਕ ਇੱਕ ਹਜ਼ਾਰ ਬੰਦੇ ਨੂੰ ਮਾਰ ਕੇ ਪਹਿਲਾਂ ਫੇਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੱਕ ਸਕਦੇ ਨੇਗੇ। ਉਦੋਂ ਡੱਲੇਵਾਲ ਸਾਹਿਬ ਨੂੰ ਸਾਡੇ ਨੂੰ ਚੱਕ ਨਹੀਂ ਸਕਦੇ, ਕੋਈ ਜੰਮਿਆ ਨਹੀਂ ਮਾਈ ਦਾ ਲਾਲ ਵੀ ਉੱਥੋਂ ਚੱਕ ਕੇ ਲੈ ਜਾਣਗੇ। ਨਾਸਾਂ ਰਗੜਾ ਦਿਆਂਗੇ ਕਿਰਾਂ ਸਰਕਾਰਾਂ ਦੀਆਂ ਦੋਨਾਂ ਦੀਆਂ। ਫਿਰ ਜੇ ਸਰਕਾਰਾਂ ਨੇ ਦੋਨਾਂ ਨੇ ਸਾਡੇ ਨਾਲ ਧੱਕਾ ਕੀਤਾ, ਅਸੀਂ ਪਿੱਛੇ ਨਹੀਂ ਹਟਾਂਗੇ, ਡਟ ਕੇ ਮੋਰਚੇ ਦੇ ਵਿੱਚ ਖੜ੍ਹੇ ਹਾਂ, ਇਵੇਂ ਕਰ ਡਟ ਕੇ ਖੜਾਂਗੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜੇ ਕੋਈ ਸੰਘਰਸ਼ ਵਿੱਢਣਾ ਪਿਆ ਸਾਨੂੰ, ਅਸੀਂ ਉਹ ਵੀ ਕਰਾਂਗੇ, ਹਰ ਹੀਲੇ ਚੜਾਵਾਂਗੇ।